मेरा नाम तेजेंद्र पाल सिंह है ਤੇ ਮੇਰੇ ਬ੍ਰਦਰ ਜਿਹਦੀ ਡੈਥ ਆਈ ਉਹਦਾ ਨਾਮ ਹੈ ਚੰਜੀਤ ਸਿੰਘ ਚੰਦ ਦੀਪੂ ਵਾਲਾ ਕਰਕੇ ਭਾਈ ਦਾ ਤੇ ਤੇਰੇ ਮੈਂ ਆਪਣੇ ਘਰੋਂ ਥੋੜਾ ਕੰਮ ਤੇ ਗਿਆ ਉੱਥੇ ਮੈਨੂੰ ਪਹੁੰਚ ਆਇਆ ਕਿ ਉਹਦੇ ਮਰਡਰ ਹੋ ਗਿਆ ਉਹਦਾ ਤੇ ਉਹਦੇ ਇਸ ਕਰਕੇ ਅਸੀਂ ਜਉਨੇ ਆ ਕੇ ਪੁਲਿਸ ਤੋਂ ਤਫਤੀਸ਼ ਕਰੇ ਤੇ ਜਿੰਨੇ ਇਸ ਕੰਮ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਫੜ ਕੇ ਪੂਰੀ ਸਜ਼ਾ ਦਿੱਤੀ ਜਾਵੇ ਜਰੂਰੀ ਕਿ ਐਸੇ ਹਾਲਾਤ ਕਿਹਦੇ ਸੀ ਉਹ ਤੇ ਹੁਣ ਉਹ ਅੰਦਰ ਹੀ ਸੀ ਜੀ 600 ਰੁਪਏ ਦੀ ਸੀ ਉਹਦੇ ਤੇ ਪੇਚੀ ਡੱਡ ਬੋੜੀ ਹਾਂਜੀ ਤੇ ਕਿਸੇ ਤੇ ਸ਼ਾਕਾਂ ਗਏ ਕੋਈ ਨਹੀਂ ਜੀ ਕੋਈ ਸ਼ਾਕ ਨਹੀਂ ਜੀ ਸਾਡਾ ਤਾਂ ਹੈ ਹੀ ਨਹੀਂ ਕਿਸੇ ਨਾਲ ਅੱਲਾ ਰਹਿੰਦਾ ਸੀ ਇਹ ਹਾਂਜੀ ਕਾਰੋਬਾਰ ਕੀ ਕਰਦੇ ਸੀ ਕਾਰਬਾਰ ਇਹਨਾਂ ਦਾ ਸੋਫਾ ਮਟੀਰੀਅਲ ਤੇ ਰਿਪੂ ਡੂਪੂ ਸੇ ਇਦਾਂ ਸਾਰਾ ਸਮਾਨ ਨਾਲ ਕਦਿਆਂ ਕੁਦਿਆਂ ਦਾ ਹੈਂਡ ਰੂਮ ਦਾ ਕੰਮ ਕਰਦੇ ਹਾਂ ਹਾਂ ਕੋਸੇ ਮੌਕੇ ਤੇ ਪਹੁੰਚੀ ਹੈ ਕੋਲ ਸਾਗੀ ਜੀ ਮੌਕੇ ਤੇ ਤਬਸੀਰ ਸਾਹਿਬ ਵੀ ਆ ਗਏ ਅੱਛੇ ਸਾਹਿਬ ਵੀ ਆਏ ਸਾਰੇ ਆਏ ਹੋਏ ਤੇ ਮੰਗ ਇਹ ਜੋਨੇ ਆ ਜੀ ਜੋ ਹੋਇਆ ਬਹੁਤ ਮਾੜਾ ਹੋਇਆ ਜਿਨੇ ਅਸੀਂ ਨੂੰ ਅੰਜਾਮ ਦਿੱਤਾ ਉਹਨੂੰ ਫੜ ਕੇ ਚੰਗੀ ਪਾਬੰਦੀ ਦੀ ਸਜ਼ਾ ਦਿੱਤੀ ਜਾਵੇ ਉਹਨਾਂ ਦਾ ਦਿੱਤਾ ਜਾਵੇ ਸ਼ਹਿਰ ਦੇ ਪੇਪਰ ਕੇ ਵਾਲਾ ਕਿਸੇ ਕਰ ਰਿਹਾ ਹੈ ਬਿਲਕੁਲ ਜੀ ਬਿਲਕੁਲ ਬਿਲਕੁਲ ਬਹੁਤ ਮਾੜਾ ਵਾ ਕਿੱਡੇ ਹੌਸਲੇ ਵੱਧ ਚੁੱਕੇ ਇਹਨਾਂ ਲੋਕਾਂ ਦੇ ਇਹਨਾਂ ਨੂੰ ਡਰ ਹੀ ਨਹੀਂ ਕਿਸੇ ਚੀਜ਼ ਦਾ ਸਾਨੂੰ ਅੱਜ ਇਤਲਾ ਮਿਲੀ ਸੀਗੀ ਕਿ ਇੱਕ ਬੰਦਾ ਜਿਹੜਾ ਹੈ ਆਪਣਾ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੋਲਿਆ ਤੇ ਇੱਕ ਚਰਨਜੀਤ ਚਰਨਜੀਤ ਸਿੰਘ ਨਾਮ ਦੇ ਬੰਦੇ ਜਿਹੜੇ ਹੀ ਵਾਸ ਅਨਕੌਂਸ਼ੀਅਸ ਤੇ ਬਲੀਡਿੰਗ ਸੀਗੀ ਉਹਦੇ ਪਾਸ ਜਦੋਂ ਪੁਲਿਸ ਨੂੰ ਇਤਲਾ ਮਿਲੀ ਤੇ ਨਾਲ ਦੇ ਨਾਲ ਅਸੀਂ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚੇ ਤੇ ਇੱਕ ਡੈਡ ਬੋਡੀ ਮਿਲੀ ਸਾਨੂੰ ਉਹਨਾਂ ਦਾ ਨਾਮ ਚਰਨਜੀਤ ਸਿੰਘ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹ ਸ਼ੱਕੀ ਜਾਪਤ ਨੇ ਤੇ ਅਗਲੀ ਤਫ਼ਤੀਸ਼ ਜਿਹੜੀ ਹੈ ਸਾਡੀ ਹਰਤਾਲ ਜਿਹੜੀ ਉਹ ਜਾਰੀ ਹੈ ਜੋ ਮੌਕੇ ਤੇ ਪਹੁੰਚ ਕੇ ਉਹ ਲੱਗਦਾ ਹੈ ਕਿ ਹਲਾਸ ਤੋਂ ਲਾਸ਼ ਮਿਲੀ ਹੈ ਲੱਗਦਾ ਕਿ ਕਤਲ ਹੀ ਹੋਇਆ ਹੈ ਇਹ ਚੀਜ਼ ਜਿਹੜੀ ਹੈ ਸਾਨੂੰ ਸਰਟੀਫਾਈ ਹੋ ਜੇਗੀ ਜੀ ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਜਾਏਗਾ ਸ਼ਨਾਖਤ ਤੋਂ ਬਾਅਦ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਏਗਾ ਜਿਹੜੇ ਹਜੇ ਹਾਲਾਤ ਨੇ ਉਹ ਜਿਹੜੇ ਸ਼ੱਕੀ ਜਾਪਦੇ ਨੇ ਤੇ ਅਸੀਂ ਆਪਣੀ ਪੜਤਾਲ ਜਾਰੀ ਹੈ ਜੀ ਜੇਕਰ ਕੋਈ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਤੇ ਉਹਨੂੰ ਅਸੀਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦਿੱਤੀ ਜਾਏਗੀ ਘਰ ਦੇ ਕੋਲ ਤਾਲੇ ਪੂਰੇ ਕੋ ਦਰਵਾਜ਼ਾ ਕੋ ਟੁੱਟਾ ਮਿਲਿਆ ਹੈ ਜੀ ਹਜੇ ਤੱਕ ਕੋਈ ਵੀ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਹੈ ਪਰੰਤੂ ਜਿਹੜੇ ਚਸ਼ਮਦੀਦ ਨੇ ਉਹਨਾਂ ਮੁਤਾਬਕ ਹਜੇ ਤੱਕ ਜਿਹੜਾ ਦਰਵਾਜ਼ਾ ਵੇ ਖੁੱਲਾ ਸੀਗਾ ਤੇ ਜਦੋਂ ਪੁਲਿਸ ਨੇ ਅੰਦਰ ਜਾ ਕੇ ਦੇਖਿਆ ਤੇ ਕੋਈ ਫੂਲਸ ਐਂਟਰੀ ਸਾਨੂੰ ਨਹੀਂ ਮਿਲੀ ਆ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਕੋਈ ਵੀ ਚੋਰੀ ਜਾਂ ਏ ਇਦਾਂ ਦੀ ਕੋਈ ਫੂਲਸ ਐਂਟਰੀ ਨਹੀਂ ਆ ਪਰੰਤੂ ਫਿਰ ਵੀ ਜੋ ਵੀ ਹਾਲਾਤ ਹੋਣਗੇ ਤੁਹਾਡੇ ਨਾਲ ਸਾਂਝ ਕੀਤੇ ਜਾਣਗੇ ਜਿਹੜੀ ਇਹ ਪੜਤਾਲ ਸਾਡੀ ਜਾਰੀ ਹੈ ਚੁ ਕਿਤੇ ਨੇੜੇ-ਤੇੜੇ ਸੀਸੀਟੀਵੀ ਉਹ ਸਾਰੇ ਜੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜਿਵੇਂ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਅਨੁਸਾਰ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਹਨ ਉੱਥੇ ਕੈਮਰਾ ਚੈੱਕ ਕਰਨ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਐਵਿਡੈਂਸਸ ਆ ਉਹਨਾਂ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप